ਕੌਡੀ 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 ਕੌਡੀ।
ਗੁਰੂ ਘਰ ਦੀ ਸਾਰੀ ਪ੍ਰਬੰਧਕ ਕਮੇਟੀ, ਨਿਸ਼ਾਨ ਸਾਡਾ ਭਰਾ ਇਧਰ ਕੁਲਵੀਰ ਨਵੇਂ ਪਿੰਡੀ ਹੈ, ਸਿਰੇ ਦੀ ਟੀਮ ਬਣਾਈ ਹੈ ਗੁਰਬਖਸ਼ੀਸ਼ ਸਿੰਘ ਡੀਬੀ ਸਾਹਿਬ ਨੇ। ਚੱਬੇ ਵਾਲਿਆ ਕਰ ਸਖਤ ਮੁੱਕੇ ਦੀ ਪੈਂਦੀ ਰੇਡ।
ਲਓ ਭੀਮ ਕਬੱਡੀ ਪਾ ਰਿਹਾ ਮੁੰਡਾ, ਸਿਰੇ ਦਾ ਰੇਡਰ ਹੈ। ਇਧਰ ਈਲੂ ਈਲੂ ਹੋ ਗਈ ਹੈ, ਈਲੂ ਈਲੂ ਹੋ ਗਈ ਹੈ। ਏ ਬੱਲੇ, ਹਰਿਆਣਾ ਪੰਜਾਬ, ਹਰਿਆਣਾ ਪੰਜਾਬ, ਭੀਮ ਸ਼ੀਲੂ, ਏ ਤਾੜੀਆਂ ਤਾੜਾ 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 ਤਾੜਾ, ਓ ਤਾੜਾ
ਓਏ ਮੇਰਿਆ ਰੱਬਾ, ਆੜਾ ਹੁੰਦਾ ਇੱਕੋ ਰੇਡ ਦਾ ਦੇਵਾਂਗੇ। ਸਾਡਾ ਵੀਰਾ ਜੱਗਾ ਬੈਲਜੀਅਮ, ਗੋਲਡੀ ਬੈਲਜੀਅਮ ਤੇ ਗੁਰਭੇਜ ਕੈਨੇਡਾ, ਜੋਬਨ ਕੈਨੇਡਾ ਤੇ ਸੁਖਚੈਨ ਕੈਨੇਡਾ। ਸੋਲਾਂ ਵਾਲਾ ਸਾਡਾ ਭਰਾ ਏ। ਓਏ ਸ਼ੀਲੂ ਆਈ ਤੇ ਆਇਆ ਫਿਰਦਾ ਓਏ ਸ਼ੀਲੂ
ਆਲੀਆ ਕਬੱਡੀ ਪਾ ਰਿਹਾ ਪਲਵਿੰਦਰ ਸਿੰਘ ਚੰਡੀਗੜ੍ਹੀਏ, ਜਿਨ੍ਹਾਂ ਨੇ ਦੋ ਹਜ਼ਾਰ ਗੁਰਿੰਦਰ ਸੁੱਗੇ ਦੇ ਲਈ ਪੁੱਜਦਾ ਕਰ ਦਿੱਤਾ। ਪਰ ਆ ਇਹ ਆ ਇਹ ਆ ਇਹ ਆ ਅੱਜ ਆ ਕਮਾਲ ਕਰੀ ਆਉਂਦਾ ਹਰਿਆਣੇ ਵਾਲਾ।
ਹਰਿਆਣੇ ਵਾਲਾ ਆ ਦਸ ਹਜ਼ਾਰ ਦਾ ਦੂਜਾ ਲੱਗ ਗਿਆ ਜਗਜੀਤ ਬਾਈ ਦਾ। ਇੱਕ ਪਾਸੇ ਡੀਟੀਓ ਤਿਆਰ ਹੈ, ਗੁਰਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਨੇ ਸਿਰੇ ਦੀ ਟੀਮ ਬਣਾਈ ਹੈ। ਸੁੱਖਾ ਕੰਕਲੇ ਵਾਲਾ ਸਮਾਂ ਪੱਧਰੀ ਕਬੂਤਰ ਸਾਡੀ ਖੇਡ ਕਬੱਡੀ ਦਾ ਮਾਣ ਹੈ। ਅੱਧ ਬੁਰਜੀਲ ਦੀ ਪਾਈ ਹੋਈ ਰੇਡ ਦੇ ਉੱਪਰ ਲੱਗ ਗਿਆ ਡੀਟੀਓ ਟੁੱਟ ਕੇ। ਆਓ ਸਾਹਮਣੇ ਸਵਾਦ ਆ ਜਾਊਗਾ। ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ, ਬੱਲੇ ਬੱਲੇ ਬੱਲੇ।
ਬੱਲੇ
ਤੇ ਸੰਭੂ ਸਪੇਨ ਹੋਰਾਂ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਇਹ ਮਾਣ ਹੈ ਧਰਮ ਸਿੰਘ ਦਾ ਪੁੱਤਰ ਚੋਲਾ ਸਾਹਿਬ ਦੇ ਲਾਗੇ ਕਰਕੇ। ਆ ਚੱਕ ਆ ਚੱਕ ਆ ਚੱਕ, ਓਏ ਮੈਨੂੰ ਲੱਗਦਾ ਡੂਮਣੇ ਨੂੰ ਡਲਾ ਵੱਜ ਗਿਆ। ਰੇਸ਼ਮਾ ਭੱਜ ਲੈ ਭੱਜ ਲੈ ਭੱਜ ਲੈ। ਆਓ ਸਾਹਮਣੇ ਸ਼ੀਲੂ ਸ਼ੀਲੂ
ਓਏ ਆ ਏ ਆ ਏ ਆ ਏ ਆ ਏ ਆ, ਓਏ ਆਉਣਾ ਸਵਾਦ ਤੇ ਮਾਝੇ
ਜੇ ਨਜ਼ਾਰਾ ਲੈਣਾ ਤਾਂ ਅੱਜ ਚੇਤੀ ਖੁਸ਼ ਕਰਨਾ।
ਅੱਜ ਚੱਤਾ ਏ ਚੱਤਾ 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 ਚੱਤਾ, ਹਰਿਆਣੇ ਵਾਲਾ ਉਹ ਕਰ ਗਿਆ ਕਮਾਲ।
ਆਓ ਸਾਹਮਣੇ
ਏ ਬੱਲੇ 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 ਬੱਲੇ।
ਉਹਨਾਂ ਵੱਲੋਂ ਹੋਣਗੀਆਂ। ਆਹ ਪੈਂਦੀ ਰੇਡ ਤੇ ਰਮਨ ਗੱਲ ਕਰਦਾ ਹੋਇਆ।
ਲਾ ਸੁਖਮਨ ਬਿਆਸ ਵਾਲਾ ਕਬੱਡੀ ਪਾ ਰਿਹਾ ਹੈ। ਲੈ ਵੀ ਟਾਰਜਨ ਕਰਾਖਾਂ, ਬਹਿ ਜਾ ਬਹਿ ਜਾ। ਲੱਧੂ ਵਾਲਾ ਪ੍ਰੀਤ ਹੈ, ਅੱਜ ਵੱਡੇ ਮਾਨ ਸਨਮਾਨ ਹੈ। ਆ ਹਰਿਆਣੇ ਵਾਲੇ ਨੇ ਸਿਰਾ ਕਰਾਤਾ। ਅੱਜ ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ। ਏ ਹੋ ਗਈ ਕਮਾਲ। ਇਧਰ ਬੱਲੇ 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 ਬੱਲੇ, ਆ ਲੱਧੂ ਵਾਲਾ ਛਾ ਗਿਆ, ਗੱਗੋ ਬੂਹੇ ਦਾ ਮੇਲਾ ਵਿੱਚ ਆ ਗਿਆ ਹੈ।
ਬੱਲੇ ਇਕਵੰਜਾ ਇਕਵੰਜਾ ਸੌ ਦਾ ਪਹਿਲਾ ਜਫਾ ਲੱਗ ਰਿਹਾ ਮੇਰੇ ਮਿੱਤਰੋ। ਡੀਟੀਓ
ਲਾਈ ਹੈ। ਜੇਕਰ ਹਰਿਆਣੇ ਵਾਲਾ ਲੱਗ ਜੇ ਟੁੱਟ ਗਏ, ਜੇਕਰ ਸ਼ੀਲੂ ਲੱਗ ਜੇ ਟੁੱਟ ਗਏ, ਤੇ ਭੰਗੜੇ ਪੈਣਗੇ, ਭੰਗੜੇ ਪੈਣਗੇ। ਲੱਧੂ ਵਾਲਿਆ ਹੈਗਾ ਰਾਦਾ, ਆ ਹੈਗਾ ਰਾਦਾ, ਹੈਗਾ ਰਾਦਾ, ਉਹ ਤਾੜੀਆਂ ਪ੍ਰੀਤ ਲਈ। ਆ ਹਰਿਆਣੇ ਵਾਲਾ ਵੀ
ਪੜ ਕੇ ਗਿਆ ਗੁਰਪੇਜ ਕੈਨੇਡਾ, ਜਗਜੀਤ ਢਿੱਲੋਂ ਸਾਹਿਬ, ਸਾਦਾ ਸਿੰਘ ਜੀ ਸਰਪੰਚ, ਬੜੇ ਸਤਿਕਾਰਯੋਗ ਵੱਡੇ ਭਾਈ ਨੇ ਸਾਡੇ ਪਰਮਜੀਤ ਸਿੰਘ ਜੀ ਸਰਪੰਚ ਆਜ਼ਾਦ ਗਰੁੱਪ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਿੰਦਾ ਭੁੱਚਰ ਆਇਆ ਸਾਡਾ ਵੱਡਾ ਭਰਾ, ਵੱਡੇ ਪੱਧਰ ਤੇ ਧੰਨਵਾਦ ਹੈ ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ ਹੋਰਾਂ ਦਾ। ਡੀਟੀਓ ਦਾ ਜਫਾ ਦਸ ਹਜ਼ਾਰ ਦਾ ਆਜ਼ਾਦ ਗਰੁੱਪ ਵੱਲੋਂ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਸੁਖਮਨ ਅਰਸ਼ ਮਾਂ ਸੁਖਜੀਤ
ਕੇ ਨਦੋਰ ਵਾਲਾ ਨਿੱਕਾ ਚਲਿਆ ਗਿਆ, ਪਰ ਦਬੁਰਜੀ ਵਾਲੇ ਦੀ ਦੁਨੀਆ ਦੀਵਾਨੀ ਆ।
ਦੀਪ ਦੁਨੀਆ ਦੀਵਾਨੀ ਹੈ। ਬਿੱਲੇ ਗਿੱਲ ਦੀਨੇ ਵਾਲੀਆਂ ਨੇ ਕਹਿੰਦੇ ਬੁਲਟ ਬਣ ਤੇ ਟਰੈਕਟਰ ਬਣ ਤੇ ਗੱਡੀਆਂ ਦੇਤੀਆਂ ਸਨਮਾਨ ਦੇ ਵਿੱਚ। ਆਹ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ। ਚਾਰ ਨੇ ਡੀਟੀਓ ਲੱਗ ਗਿਆ, ਉਹ ਡੀਟੀਓ ਲੱਗ ਗਿਆ, ਮੇਲਾ ਵੱਜ ਗਿਆ, ਦੀਪ ਭੱਜਿਆ ਆਉਂਦਾ। ਥੋੜੀ ਚਾਈ ਹੈ, ਖਿਡਾਰੀ ਜਾਂਦੇ ਰਹਿਣ, ਪ੍ਰਮੋਟਰ ਜਾਂਦੇ ਰਹਿਣ, ਮਹਾਂਪੁਰਸ਼ਾਂ ਦੀ ਕਿਰਪਾ ਰਵੇ। ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ। ਰਮਨ ਆ ਸਾਹਮਣੇ।
ਏ ਹਰਿਆਣੇ ਵਾਲਾ ਪਰ
ਆ ਲੱਗ ਗਿਆ ਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।